ਬੀਤੇ ਦਿਨੀ ਫਿਲੌਰ ਵਿਖੇ ਅਟਵਾਲ ਹਾਊਸ ਦੇ ਮਾਲਕ ਮਨਦੀਪ ਸਿੰਘ ਗੋਰਾ ਦੇ ਦਫ਼ਤਰ ਦੇ ਬਾਹਰ ਗੋਰਾ ਉੱਪਰ ਕੁਝ ਵਿਅਕਤੀਆਂ ਨੇ ਜਾਨਲੇਵਾ ਹਮਲਾ ਕੀਤਾ ਸੀ, ਜਿਸ ਵਿੱਚ ਗੋਰਾ ਦੇ ਸਹਿਯੋਗੀ ਸੰਜੀਵ ਪੁੱਤਰ ਵਿਜੇ ਸ਼ਰਮਾ ਦੀ ਲੱਤ ਵਿੱਚ ਗੋਲੀ ਲੱਗੀ ਸੀ, ਜਿਸ ਤੇ ਕਾਰਵਾਈ ਕਰਦਿਆਂ ਪੁਲਿਸ ਨੇ ਰਿਤੇਸ਼ ਉਰਫ ਰਾਹੁਲ ਪੁੱਤਰ ਪ੍ਰਿਥੀ ਚੰਦ ਵਾਸੀ ਮੁਹੱਲਾ ਲੱਕੜ ਮੰਡੀ ਫਿਲੌਰ, ਅਮਨਦੀਪ ਸਿੰਘ ਪੁੱਤਰ ਭਜਨ ਸਿੰਘ ਵਾਸੀ ਲੱਕੜ ਮੰਡੀ ਫਿਲੌਰ ਖਿਲਾਫ ਮਾਮਲਾ ਦਰਜ ਕੀਤਾ ਸੀ। ਜਿਸ ਬਾਬਤ ਜਾਣਕਾਰੀ ਦਿੰਦਿਆਂ ਡੀਐਸਪੀ ਫਿਲੌਰ ਸਰਬਨ ਸਿੰਘ ਬੱਲ ਨੇ ਦੱਸਿਆ ਕਿ ਇਸ ਮੁਕੱਦਮੇ ਵਿੱਚ ਪੁਲਿਸ ਨੇ ਵਾਧਾ ਕਰਦੇ ਹੋਏ ਰਾਹੁਲ ਦੀ ਗੱਡੀ ਬਦਲਣ ਵਿੱਚ ਮਦਦ ਕਰਨ ਵਾਲੇ ਕਰਨ ਗੋਇਲ ਪੁੱਤਰ ਵਿਨੋਦ ਗੋਇਲ ਵਾਸੀ ਅਪਰਾ ਨੂੰ ਵੀ ਇਸ ਮਾਮਲੇ ਵਿੱਚ ਸ਼ਾਮਲ ਕੀਤਾ ਹੈ, ਜਿਸ ਪਾਸੋਂ ਹਮਲੇ ਦੌਰਾਨ ਵਰਤੀ ਗਈ ਥਾਰ ਵੀ ਬਰਾਮਦ ਕਰ ਲਈ ਗਈ ਹੈ। ਉਨ੍ਹਾਂ ਦੱਸਿਆ ਕਿ ਪੁਲਿਸ ਨੇ ਹੋਰ ਪੁੱਛਗਿੱਛ ਕਰਨ ਲਈ 3 ਦਿਨ ਦਾ ਰਿਮਾਂਡ ਹਾਸਲ ਕੀਤਾ ਹੈ। ਇਸ ਤੋਂ ਇਲਾਵਾ ਪੁਲਿਸ ਨੇ ਰਾਹੁਲ ਦੇ ਪਿਤਾ ਪ੍ਰਿਥੀ ਚੰਦ, ਮਾਤਾ ਵੀਨਾ, ਸਹੁਰਾ ਜਸਵਿੰਦਰ ਸਿੰਘ ਤੋਂ ਇਲਾਵਾ ਅਮਰਜੀਤ ਸਿੰਘ ਪੁੱਤਰ ਮੰਗਲ ਸਿੰਘ ਵਾਸੀ ਬਾੜੀਆਂ ਕਲਾਂ ਉੱਪਰ ਵੀ ਪਨਾਹ ਦੇਣ ਸੰਬੰਧੀ ਧਾਰਾਵਾਂ ਲਗਾ ਕੇ ਮਾਮਲਾ ਦਰਜ ਕੀਤਾ ਗਿਆ ਹੈ। ਡੀਐਸਪੀ ਮੁਤਾਬਕ ਪੁਲਿਸ ਵੱਲੋਂ ਫਿਲਹਾਲ ਰਾਹੁਲ ਦੀ ਭਾਲ ਜਾਰੀ ਹੈ। ਫਿਲੌਰ ਤੋਂ ਨਵਰੰਗ ਚੈਨਲ ਲਈ ਰਾਜਕੁਮਾਰ ਨੰਗਲ ਦੀ ਵਿਸ਼ੇਸ਼ ਰਿਪੋਰਟ।
ਇਸ ਵਿੱਚ ਅਸੀਂ 336 ਨੰਬਰ FIR ਦਰਜ ਕੀਤੀ ਸੀ, ਜਿਸ ਵਿੱਚ 307 ਤੇ 25/59 ਆਰਮਜ਼ ਐਕਟ, ਜਿਹੜਾ ਕਿ ਹੁਣ 75(1) BNS act ਦੇ ਨਾਲ ਹੈਗਾ। ਇਸ ਵਿੱਚ ਅਸੀਂ ਇਹਦੀ ਤਫਤੀਸ਼ ਦਾ ਸਾਰਾ ਜਿਹੜਾ ਸੀ, ਇਹਦੀ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਬਣਾਈ ਸੀ SHO Phillaur ਤੇ ਉਸਦੀ ਟੀਮ ਵੱਲੋਂ ਪਿੱਛਾ ਕਰਦਿਆਂ ਹੋਇਆਂ ਇਸ ਵਿੱਚ ਇਹਦੀ ਮਦਦ ਕਰਨ ਵਾਸਤੇ ਤੇ ਜਿਹੜਾ ਵਹੀਕਲ ਯੂਜ਼ ਕੀਤਾ ਗਿਆ ਸੀ ਇਹਦੇ ਵਿੱਚ, ਵਾਰਦਾਤ ਦੇ ਵਿੱਚ, ਬਲੈਕ ਕਲਰ ਦੀ ਥਾਰ, ਉਹ ਬਰਾਮਦ ਕੀਤੀ ਹੈਗੀ ਆ ਤੇ ਕਰਨ ਗੋਇਲ ਜਿਹੜਾ ਹੈਗਾ ਅਪਰੇ ਨੂੰ ਬਿਲੋਂਗ ਕਰਦਾ, ਉਹਦੀ ਇਹਦੇ ਵਿੱਚ ਅਰੈਸਟ ਪਾਈ ਗਈ ਹੈ।
ਸਰ, ਉਹਨੇ ਪਨਾਹ ਦਿੱਤੀ ਸੀ ਇਹਨੂੰ?
ਇਹਨ ਪਨਾਹ ਤੇ ਇਹਦਾ ਵਹੀਕਲ ਚੇਂਜ ਕੀਤਾ ਸੀ। ਇਹਨੂੰ ਆਪਣੀ ਇੱਕ ਕਾਰ ਆ, ਸਵਿਫਟ ਕਾਰ, ਉਹ ਵੀ ਉਹਨੂੰ ਵਰਤਣ ਵਾਸਤੇ ਅੱਗੇ ਦਿੱਤੀ ਸੀ ਤੇ ਇਹ ਗੱਡੀ ਜਿਹੜੀ ਇਹਦੇ ਕੋਲੋਂ ਅਸੀਂ ਬਰਾਮਦ ਕੀਤੀ ਹੈ। ਇਹਦੀ ਮਦਦ ਕਰਦਾ ਰਿਹਾ ਤੇ ਰੈਕੀ ਕਰਦਾ ਰਿਹਾ।
ਸਰ, ਰਾਹੁਲ ਦਾ ਸਟੇਟਸ ਕੀ ਹੈ?
ਰਾਹੁਲ ਹਜੇ ਜਿਹੜਾ ਵਾ ਉਹ ਉਹਦੇ ਰਿਸ਼ਤੇਦਾਰੀਆਂ ਤੇ ਤੇ ਉਹਦੇ ਜਿਹੜੇ ਟਿਕਾਣੇ ਨੇ, ਉਹਨਾਂ ਤੇ ਪੁਲਿਸ ਵੱਲੋਂ ਲਗਾਤਾਰ ਰੇਡ ਕੀਤੇ ਜਾ ਰਹੇ ਨੇ। ਉਹ ਹਜੇ ਗ੍ਰਿਫਤ ਤੋਂ ਬਾਹਰ ਹੈਗਾ। ਇਹਦੇ ਚ ਦੋ ਦੋਸ਼ੀ ਸਨ, ਇੱਕ ਅਮਨਦੀਪ ਤੇ ਇੱਕ ਇਹ ਆਪਣਾ ਜਿਹੜਾ ਰਿਤਿਸ਼ ਸੀ।
ਸਰ, ਫਾਇਰਿੰਗ ਦਾ ਮਕਸਦ ਕੀ ਸੀ?
ਫਾਇਰਿੰਗ ਜਿਹੜੀ ਕੀਤੀ ਗਈ ਹੈ, ਇਹਦਾ ਜਦੋਂ ਸਾਹਮਣੇ ਤੱਥ ਆਉਣਗੇ, ਹਜੇ ਉਹਨਾਂ ਨੂੰ ਇੰਨਾ ਜ਼ਰੂਰ ਇਨਵੈਸਟੀਗੇਸ਼ਨ ਚ ਆਇਆ ਵੀ ਗਲੌਕ ਪਿਸਟਲ ਜਿਹੜਾ ਉਹਨੂੰ ਵਰਤੋਂ ਕੀਤੀ ਹੈਗੀ ਆ। ਉਹਦੇ ਬਾਰੇ ਅਸੀਂ ਜਿਹੜਾ ਇਨਵੈਸਟੀਗੇਸ਼ਨ ਚ ਕਲੀਅਰ ਕਰਾਂਗੇ ਵੀ ਜਦੋਂ ਉਹਦੀ ਅਰੈਸਟ ਪੈਂਦੀ ਹੈ ਵੀ ਉਹਦੇ ਕਾਰਨ ਕੀ ਸਨ।
ਜਿਹੜਾ ਅਰੈਸਟ ਕੀਤਾ ਸਰ, ਇੱਥੇ ਵੀ ਪਹਿਲਾਂ ਵੀ ਕੋਈ ਮੁਕੱਦਮਾ ਦਰਜ ਹੈ?
ਹਾਂ, ਇਹਦੇ ਤੇ ਪਹਿਲਾਂ ਚੋਰੀ ਵਗੈਰਾ ਦੇ ਮੁਕੱਦਮੇ ਜਿਹੜੇ ਆ 420 ਵਗੈਰਾ ਦੇ ਦਰਜ ਹੈਗੇ ਨੇ। ਤੇ ਇਸ ਤੋਂ ਇਲਾਵਾ ਇਸ ਦਾ ਇੱਥੇ ਮੈਂ ਦੱਸਣਾ ਚਾਹੁੰਦਾ ਕਿ ਇਹਦਾ ਫਾਦਰ ਜਿਹੜਾ ਸੀ ਪ੍ਰਿਥੀਰਾਜ, ਉਹ ਵੀ ਇਸ ਮੁਕੱਦਮੇ ਦੇ ਵਿੱਚ ਅਸੀਂ ਨਾਮਜ਼ਦ ਕੀਤਾ ਹੈ।
ਰਾਹੁਲ ਦਾ?
ਰਾਹੁਲ ਦਾ।
ਸਰ, ਹੋਰ ਵੀ ਕੋਈ ਤੁਸੀਂ ਨਾਮਜ਼ਦ ਕੀਤੇ ਨੇ?
ਇਸ ਤੋਂ ਬਿਨਾਂ ਅਸੀਂ ਇਹਨ ਤਫਤੀਸ਼ ਦੇ ਦੌਰਾਨ ਇੱਕ ਵੱਖਰਾ ਮੁਕੱਦਮਾ ਜਿਹੜਾ ਉਹ ਦਰਜ ਕੀਤਾ ਗਿਆ, ਜਿਹਦੇ ਵਿੱਚ ਇਹਦੇ ਫਾਦਰ ਮਦਰ, ਇਹਦਾ ਸਹੁਰਾ ਹੈਗਾ ਜੀ, ਰਠੰਡੇ ਪਿੰਡ ਨੂੰ ਬਿਲੋਂਗ ਕਰਦਾ, ਉਹਨਾਂ ਤੇ ਇਸ ਹੈਗਾ ਜਿਹੜਾ ਹੁਸ਼ਿਆਰਪੁਰ ਨੂੰ ਬਿਲੋਂਗ ਕਰਦਾ ਹੈਗਾ, ਥਾਣਾ ਮਾਲਪੁਰ ਦੇ ਵਿੱਚ ਜੀਤਾ ਨਾਂ ਦਾ, ਉਹਨੂੰ ਅਸੀਂ ਨਾਮਜ਼ਦ ਕੀਤਾ ਹੈ।
ਕਾਰ ਕਿੱਥੋਂ ਬਰਾਮਦ ਹੋਈ ਸਰ?
ਇਹ ਥਾਰ ਜਿਹੜੀ ਆ ਅਪਰਾ ਧੁਲੇਤਾ ਰੋਡ ਤੋਂ ਅਸੀਂ ਬਰਾਮਦ ਕੀਤੀ ਹੈਗੀ ਆ।